ਆਜੋ ਬਾਹਰ, ਆਜੋ ਬਾਹਰ।
ਇੱਧਰ ਨੂੰ ਖਿਲਾਰੇ, ਉੱਧਰ ਨੂੰ। ਉਹ ਨਹੀਂ, ਥੱਲੇ ਖਿਲਾਰੇ, ਉਨੀ ਖਿਲਾਰੀ ਭਰਾ ਆਪਣੀ।
ਬਾਈਟ ਨਹੀਂ ਹੋਣੀ, ਬਾਈਟ ਨਹੀਂ ਹੋਣੀ, ਨਹੀਂ ਬਾਈਟ ਨਹੀਂ ਹੋਣੀ ਹਲੇ, ਬਾਅਦ ਚੋਂ ਕਰਨੀ ਆ।
ਪਿੱਛੇ ਹੋ। ਉਹ ਤੁਸੀਂ ਠਾਂ ਆ ਜਾਓ ਸਾਰੇ।
ਪਿਆਰ ਨਾਲ ਤੂੰ ਕੀ ਬੋਲਿਆ ਤੂੰ ਖਿਲਾਫ?
बिल्कुल, कई दिनों से मेरी इच्छा थी कि भी मैं अ, हरमिंदर साहब जाऊं और मत्था टेकूं, और क्योंकि हर रोज़ कहीं ना कहीं बिजी रहते थे प्रोग्राम पे, तो लेकिन अ, कभी मौका ही नहीं ब- मिलता था। और हर रोज़ मैं सोचता सोचता था कि भाई मैं मत्थे टेकने जाना है गुरुद्वारे, तो मौका नहीं लग रहा। तो, तो आज नम बाज बाज मतलब हमारे जो फिल्म आ रही है Radio two, सो कहते भी हम पूरी टीम के साथ जाएंगे। तो मैंने कहा यार इससे बढ़िया तो काम हो ही नहीं सकता कि भाई एक तो जैसे बोलते ना एक काम दो काज, तो इस बार ये वो चीज़ हुई है कि माथा भी टेकने को मिला और मूवी का मतलब एक मैसेज देने को भी मिला कि भाई जो पंजाबी पिक्चर आ रही है और मेरी पहली पिक्चर है, पहली पिक्चर है ये जो मतलब पंजाबी पिक्चर मैं कर रहा हूँ। अपने आप को बड़ा अच्छा लग रहा है। पंजाब के जो अपने जो प्यार करने वाले हैं और उनको एक बार फिर पंज- आ, पंजाबी पिक्चर पे देखने को मिलेगा। हाँ जी, ओ यार आप करो, मैं आपको रोल बता दिया, फिर आप जाएंगे ना फिल्म देखने। बड़ा इंटरेस्ट रोल है, राजे और महाराज वाला रोल है, रोल है मेरा। मैसेज ये है कि भी जो आज मतलब आज हम देखते हैं कि जो आज के पचास साल के बाद कैसा दिखेगा, सो वो दिखे अ, वो इस पे है। और बाकी जो हमारे जो हीरो है, ये देखिए आप सब थोड़ा आगे ही, थोड़ा थोड़ा नीचे, थोड़ा नीचे करो भाई, थोड़ा नीचे। अदरवाइज मतलब हमारे हीरो दिख नहीं रहे और ये हमारे हीरोइन हीरोइन भी आगे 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 ये मतलब ये देखिए।
ਅਸੀਂ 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 ਵਾਹਿਗੁਰੂ ਦਾ ਸ਼ੁਕਰੀਆ ਕਰਨ ਆਏ ਆ ਕਿ ਆ ਫਿਲਮ ਪੂਰੀ ਬਣੀ ਹੈ ਤੇ ਹੁਣ ਦਰਸ਼ਕਾਂ ਦੇ ਸਾਹਮਣੇ ਆ ਰਹੀ ਹੈ ਰੇਡੂਆ ਰਿਟਰਨ। ਸੋ
ਅਰਦਾਸ ਕਰੋਗੇ ਸਫਲਤਾ ਦੇ ਲਈ?
Thank you ਭਾਜੀ, ਅਰਦਾਸ ਕਰਦੇ ਹਾਂ ਅਸੀਂ ਬਹੁਤ ਜ਼ਿਆਦਾ ਔਰ ਇਹ ਫਿਲਮ ਬਹੁਤ ਅੱਛਾ ਕਰੇ, ਅਸੀਂ ਉਹੀ ਆਸ਼ੀਰਵਾਦ ਲੈਣ ਆਏ ਹਾਂ।
ਅ, ਜਦੋਂ ਵੀ ਕੋਈ ਫਿਲਮ ਰਿਲੀਜ਼ ਹੁੰਦੀ ਹੈ ਤਾਂ ਪ੍ਰਮੋਸ਼ਨ ਲਈ ਦਰਬਾਰ ਸਾਹਿਬ ਨੂੰ ਹੀ ਆਉਂਦੇ ਨੇ, ਅੱਗੇ ਪਿੱਛੇ ਨਹੀਂ ਆਉਂਦੇ, ਜਦ ਕਿ ਜਥੇਦਾਰ ਜੀ ਨੇ ਮਨਾ ਕੀਤਾ ਵੀ ਪ੍ਰਮੋਸ਼ਨ ਲਈ ਨਹੀਂ ਆਉਣਾ, ਸਿਰਫ ਨਤਮਸਤਕ ਹੋਣ ਲਈ ਪਹੁੰਚੋ। ਕੀ
ਨਹੀਂ ਭਾਜੀ, ਅਸੀਂ ਪ੍ਰਮੋਸ਼ਨ ਲਈ ਵਾਕਈ ਨਹੀਂ ਆਏ। ਜਦੋਂ ਮੈਂ ਸ਼ੁਰੂ ਕੀਤੀ ਸੀ ਨਾ, ਤੁਸੀਂ ਮੇਰਾ ਇੰਸਟਾਗ੍ਰਾਮ ਵੀ ਦੇਖਿਓ।
ਮੈਨੂੰ ਲੱਗਦਾ ਹੈ ਕੋਈ ਵੀ ਅ, ਜਿਹੜੀ ਚੰਗੀ ਚੀਜ਼ ਹੁੰਦੀ ਹੈ, ਆਸ਼ੀਰਵਾਦ ਤੋਂ ਬਿਨਾਂ ਸ਼ੁਰੂ ਨਹੀਂ ਕਰਨੀ ਕਰਨੀ ਚਾਹੀਦੀ, ਤਾਂ ਕਰਕੇ ਆਪਾਂ ਆਸ਼ੀਰ ਹਾਂ
ਸ਼ੁਰੂ ਨਹੀਂ ਹੁੰਦੇ। ਜਦੋਂ ਸ਼ੁਰੂ ਕੀਤੀ ਸੀ ਉਦੋਂ ਵੀ ਮੱਥਾ ਟੇਕਣ ਆਏ ਸੀ, ਅੱਜ ਰਿਲੀਜ਼ ਹੋ ਰਹੀ ਉਦੋਂ ਮੱਥਾ ਟੇਕਣ ਆਏ।
हाँ।
ਸੋ ਕੀ ਮੈਸੇਜ ਦੇ ਫਿਲਮ ਵਿੱਚ ਕੀ ਮੈਸੇਜ ਦਿੱਤਾ ਜਾ ਰਿਹਾ?
ਸਰ, ਮੈਸੇਜ ਇਦਾਂ ਹੈ ਕਿ ਟਾਈਮ ਮਸ਼ੀਨ ਉੱਤੇ ਪਹਿਲੀ ਫਿਲਮ ਹੈ, ਸਾਇੰਸ ਫਿਕਸ਼ਨ ਹੈ, ਪੰਜਾਬ ਵਾਸਤੇ ਪੰਜਾਬੀ ਫਿਲਮਾਂ ਲਈ ਇੱਕ ਅਲੱਗ ਉਡਾਨ ਹੈ ਔਰ ਆਰਟਿਸਟ ਤੁਹਾਡੇ ਸਾਹਮਣੇ ਦਾ ਗ੍ਰੇਟ ਖਲੀ ਜੀ, ਮਾਇਰਾ ਜੀ, ਨਮਨ ਅੰਜਰਾ, ਹੋਰ ਵੀ ਬੜੇ ਆਰਟਿਸਟ ਨੇ ਇੱਥੇ। ਸੋ ਜੇ ਦੇਖਿਓ ਜੇ ਪਸੰਦ ਆਏ। Thank you.
भी आशीर्वाद लेने जाने देंगे आप तो आशीर्वाद लेके आ जाएंगे।
ਚਲਿਏ ਅੰਦਰ ਚਲਿਏ।
ਅੱਜ ਫਿਲਮ ਦੇ ਵਿੱਚ ਕਿਹੜਾ ਕਿਹੜਾ ਰੋਲ ਤੁਹਾਡਾ?
ਹਾਂ ਜੀ।
ਅ ਮੈਂ ਇਹ ਚਾਹੁੰਦੀ ਹਾਂ ਤੁਸੀਂ ਸਾਰੇ ਬਾਈ ਨਵੰਬਰ ਨੂੰ ਜਾ ਕੇ ਦੇਖੋ ਤੇ ਬਹੁਤ ਹੀ ਇੰਟਰਸਟਿੰਗ ਫਿਲਮ ਆ, ਟਾਈਮ ਟਰੈਵਲ ਦੇ ਉੱਪਰ ਆ। ਇਨ- ਪੰਜਾਬੀ ਇੰਡਸਟਰੀ ਨੇ ਪਹਿਲੀ ਵਾਰ ਕੋਈ ਨਇਆ ਕੁਝ ਟਰਾਈ ਕੀਤਾ ਤੇ ਜਾ ਕੇ ਦੇਖੋ ਔਰ ਆਪਣਾ ਆਸ਼ੀਰਵਾਦ ਦਿਓ।
ਤੇ ਬਾਕੀ ਹੁਣ।
Thank you. आशीर्वाद लेने आए हैं भगवान जी का तो बहुत।
ਵਾਹਿਗੁਰੂ ਅੱਗੇ ਅਰਦਾਸ ਹੈ ਨਾ, we are we are here for that only, ਹੈ ਨਾ। ਬਾਬਾ ਜੀ ਸੁੱਖ ਰੱਖਣ, ਚੜ੍ਹਦੀ ਕਲਾ।